ਕੌਡੀ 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 ਕੌਡੀ।
ਇਹਨੂੰ ਐਲਈਡੀਆਂ ਦੇ ਨਾਲ ਪ੍ਰਨੀਤ ਸੇਖੋ ਤੇ ਲਵਪ੍ਰੀਤ ਢਾਲੀਵਾਲ ਉਹਨਾਂ ਵੱਲੋਂ ਇਹ ਮਾਨ ਸਨਮਾਨ ਜਿਹੜੇ ਹੈ ਬਖਸ਼ੇ ਜਾਣਗੇ। ਬਹੁਤ ਬਹੁਤ ਧੰਨਵਾਦ। ਆ ਜਾ ਵੀ ਕਾਕਾ ਹੈ, ਆ ਇੰਦਰਜੀਤ ਹੈ। ਇੰਦਰਜੀਤ ਤੇ ਕਾਕੇ ਦੀ ਕਹਿੰਦੇ ਮੇਰੇ ਵੀਰੋ ਯੋਰੀ ਯਾਰੀ ਤੇ ਨਾਲ ਕਹਿੰਦੇ ਇਹ ਪਿਆਰ ਆ ਨਾ ਜਿਹੜਾ ਇਹ ਕਬੱਡੀ ਦੀਆਂ ਗਰਾਊਂਡਾਂ ਤੱਕ, ਔਰ ਇਹ ਮੇਰੇ ਵੀਰੋ ਪਰਿਵਾਰਕ ਜਿਵੇਂ ਕਹਿੰਦੇ ਹੁੰਦੇ ਆ ਵੀ ਇਹ ਪਿਆਰ ਦੀਆਂ ਗੱਲਾਂ ਨੇ, ਸਤਿਕਾਰ ਦੀਆਂ ਗੱਲਾਂ ਨੇ। ਕਾਕਾ ਵਧੀਆ ਖਿਡਾਰੀ ਔਰ ਕਾਕੇ ਦਾ ਮਾਨ ਸਨਮਾਨ ਜਿਹੜਾ ਵੱਡਾ ਹੈ ਮੇਰੇ ਵੀਰੋ। ਆਹ ਗੱਡੀ ਜਿਹੜੀ ਆ ਰਹੀ ਆ ਥਾਰ, ਇਹ ਕਹਿੰਦੇ ਦਿੱਲੀੋਂ ਲੈ ਕੇ ਆਂਦੀ ਹੈ। ਮੈਂ ਇੰਦਰਜੀਤ ਨੂੰ ਪੁੱਛਿਆ, ਮੈਂ ਕਿਹਾ ਕੱਲ ਕੀ ਕਰਦੇ ਸੀ? ਕਹਿੰਦਾ ਦਿੱਲੀ ਗਏ ਸੀ। ਮੈਂ ਕਿਹਾ ਕਿਵੇਂ ਗਏ ਸੀ? ਕਹਿੰਦਾ ਗੱਡੀ ਲੈਣ ਗਏ ਸੀ। ਮੈਂ ਕਿਹਾ ਪੰਜਾਬ ਚੋਂ ਮਿਲੀ ਨਹੀਂ? ਕਹਿੰਦਾ ਪਹਿਲਾਂ ਯਾਦ ਹੀ ਨਹੀਂ ਰਿਹਾ ਵੀ ਆਪਾਂ ਹੋਰ ਹੀ ਕੰਮਾਂ 'ਚ ਉਲਝੇ ਰਹੇ। ਇਹ ਫੱਕਰ ਜਿਹੇ ਸੁਭਾਅ ਦਾ ਇਨਸਾਨ ਹੈ, ਤਾਂ ਤੇ ਸੱਚੇ ਪਾਤਸ਼ਾਹ ਨੇ ਇੰਨੀ ਸੁਣੀ ਹੋਈ ਹੈ। ਲੈ ਵੀ ਇੰਦਰਜੀਤ, ਤੇਰੇ ਲਈ ਦੁਆ ਹੈ, ਦਿਲੋਂ ਅਰਦਾਸ ਹੈ। ਆ ਬਾਂਹ ਜੀ ਠੀਕ ਕਰਕੇ ਨੌਜਵਾਨ ਹੈ। ਹੁਣ ਜਿਵੇਂ ਕਹਿੰਦੇ ਨੇ ਵੀ ਬਾਹਾਂ ਚਾੜਨੀਆਂ ਪੈਣੀਆਂ, ਜਿਵੇਂ ਇਦਾਂ ਚਾੜ ਕੇ ਜੇ ਜੱਫਾ ਲਾਉਣਾ ਉਹਨਾਂ ਨਾ ਤੇ ਦੁਨੀਆ ਤੈਨੂੰ ਵੀ ਪਿਆਰ ਕਰਦੀ ਹੈ। ਇੰਦਰਜੀਤ ਕਲਸੀਆਂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਤਾੜੀਆਂ ਮਾਰੇ। ਚੋਟੀ ਦਾ ਜਾਫੀ ਹੈ, ਸਾਨੂੰ ਮਾਣ ਹੈ ਸਾਡੇ ਭਰਾ ਤੇ ਵੀ ਸਪਾਈਡਰਮੈਨ ਵਾਂਗੂ ਕਦੇ ਕਿੱਧਰ ਨੂੰ ਛਾਲ ਮਾਰੀ, ਕਦੇ ਕਿੱਧਰ ਨੂੰ ਛਾਲ ਮਾਰੀ, ਪਤਾ ਨਹੀਂ ਲੱਗਦਾ। ਐਨ ਸੋਚ ਕੇ ਨਾਂ ਦਿੱਤਾ ਗਿਆ ਸੀ ਵੀ ਇਹਨੂੰ ਸਪਾਈਡਰਮੈਨ ਦਾ ਨਾਂ ਦੇ ਦੇ। ਮੈਂ ਕਿਹਾ ਇਹ ਵਾਕਈ ਸਪਾਈਡਰਮੈਨ ਹੈ ਖੇਡ ਕਬੱਡੀ ਦਾ। ਲੈ ਵੀ ਇਹਦਾ ਲੌਕ ਖੋਲ, ਥਾਰ ਗੱਡੀ ਆ ਰਹੀ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।